ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਕਾ ਨਨਕਾਣਾ ਸਾਹਿਬ ਨੂੰ ਆਜ਼ਾਦ ਕਰਾਉਣ ਵਾਸਤੇ ਸਾਡੇ ਕੌਮ ਦੇ ਮਹਾਨ ਸਿੰਘਾਂ ਨੂੰ ਸ਼ਹੀਦ ਕੀਤਾ ਗਿਆ, ਉਹਨਾਂ ਨੂੰ ਨਮਨ ਕਰਦੇ ਹਾਂ, ਨਮਸਕਾਰ ਕਰਦੇ ਹਾਂ। ਤੇ ਹੁਣ ਜਿਹੜੇ ਨਰੈਣੂ ਮਹੰਤ ਪੰਜਾਬ ਦੇ ਵਿੱਚ ਸ਼੍ਰੋਮਣੀ ਕਮੇਟੀ ਤੇ ਕਾਬਜ ਨੇ, ਉਹਨਾਂ ਦੇ ਵਿੱਚ 170 ਐਸਜੀਪੀਸੀ ਮੈਂਬਰ ਨੇ, ਜਾਣੀ ਕਿ ਸ਼੍ਰੋਮਣੀ ਕਮੇਟੀ ਦੇ ਮੈਂਬਰ ਨੇ 170। ਤੇ ਸਭ ਤੋਂ ਵੱਡਾ ਜਿਹੜਾ ਨਰੈਣੂ ਮਹੰਤ ਹੈ ਮੇਨ, ਉਹ ਕੌਣ ਹੈ? ਉਹ ਹੈ sukhbir badal। ਇਹ ਨਰੈਣੂ ਮਹੰਤ ਦਾ ਮੁੰਡਾ ਹੈ, ਬੇਟਾ ਹੈ ਲਾਲੜਾ, ਜਿਹੜਾ ਕਹਿੰਦਾ ਸੀ ਬਾਦਲ ਸਾਹਿਬ ਮੇਰੇ ਪਿਤਾ ਦੇ ਸਮਾਨ ਨੇ। ਇੱਕ ਇਹ ਤੇ ਨਾਲ 4-5 ਗੁੰਡੇ, ਜਿਵੇਂ ਚਰਨਜੀਤ ਬਰਾੜ ਹੋ ਗਿਆ ਤੇ ਡਾਕਟਰ ਦਲਜੀਤ ਸਿੰਘ ਚੀਮਾ ਹੋ ਗਿਆ ਤੇ ਇੱਕ ਸਮੈਕ ਵੇਚਣ ਵਾਲਾ ਮਜੀਠੀਆ ਹੋ ਗਿਆ ਤੇ ਚੌਥਾ ਜਿਹੜਾ ਭਗੌੜਾ ਸੀ ਵਿਰਸਾ ਸਿੰਘ ਵਲਟੋਹਾ, ਇਹ ਲਗਾੜੇ ਨਾਲ ਆਉਣਗੇ। ਹੁਣ ਇਹ ਪਤਾ ਜਿਹੜੀ ਯਾਤਰਾ ਸ਼ੁਰੂ ਕਰ ਰਹੇ ਨੇ 2 ਫਰਵਰੀ ਨੂੰ, ਕਹਿੰਦੇ ਪੰਜਾਬ ਨੂੰ ਬਚਾਉਣਾ ਹੈ। ਮੇਰੀ ਗੱਲ ਧਿਆਨ ਦੇ ਨਾਲ ਸੁਣਿਓ। ਜਦੋਂ ਕਿਸੇ ਦੇ ਫੱਟ ਲੱਗਾ ਹੁੰਦਾ ਨਾ, ਆਪਾਂ ਉਸ ਫੱਟ ਨੂੰ ਠੀਕ ਕਰਨ ਵਾਸਤੇ, ਤੰਦਰੁਸਤ ਕਰਨ ਵਾਸਤੇ ਫੱਟ ਮਿਲ ਜੇ ਉਹ 'ਤੇ ਮੱਲਮ ਲਾਉਂਦੇ ਹਾਂ, ਟਾਂਕੇ ਲਵਾ ਕੇ ਡਾਕਟਰ ਦੇ ਕੋਲੋਂ ਵਧੀਆ ਦਵਾਈ ਦਵਾਉਂਦੇ ਹਾਂ ਤੇ ਜਾਂ ਦੇਸੀ ਘਿਓ ਦਿੱਤਾ ਜਾਂਦਾ ਦੁੱਧ ਵਿੱਚ ਪਾ ਕੇ। ਤੇ ਇਹ ਬੰਦੇ ਹੁਣ ਜਦੋਂ ਆਉਣਗੇ ਨਾ, ਯਾਤਰਾ ਸ਼ੁਰੂ ਕੀਤੀ ਹੈ ਪੰਜਾਬ ਨੂੰ ਬਚਾਉਣ ਵਾਸਤੇ, ਇਹ ਨੂਣ ਲੈ ਕੇ ਆਉਣਗੇ ਜ਼ਖਮਾਂ 'ਤੇ ਭੁੱਕਣ ਵਾਸਤੇ। ਉਹ ਜ਼ਖਮ ਕਿਹੜੇ ਕਿਹੜੇ ਆ, ਧਿਆਨ ਦੇ ਨਾਲ ਸੁਣ ਲਿਓ। ਮੈਂ ਇਹਨਾਂ ਦੀ ਜੜ ਫਰੋਲ ਕੇ ਛੱਡੂ ਜਿੰਨਾ ਚਿਰ ਯਾਤਰਾ ਕਰਨਗੇ। ਬਾਅਦ ਵਿੱਚ ਕਲਾਸ 'ਚ ਗੱਲ ਕਹੂੰਗਾ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣਿਓ। ਇਹ ਤੁਹਾਨੂੰ ਦੱਸਣਗੇ ਕਿ ਪੰਜਾਬ ਦੇ ਲੋਕੋ, ਅਸੀਂ ਪੰਜਾਬ ਨੂੰ ਬਰਬਾਦ ਕੀਤਾ। sukhbir badal ਦੱਸੂਗਾ, ਉਹਦਾ ਪੀਏ ਨਾਲ ਹੋਊਗਾ ਉਹ ਵੀ ਦੱਸੂਗਾ, ਜਿਹੜੇ ਹੈਪੀ ਵਰਗੇ ਗਲੱਕ ਤੁਰੇ ਫਿਰਦੇ ਨੇ, ਇਹ ਦੱਸਣਗੇ ਕਿ sukhbir badal ਦੇ ਕੋਲ 80-85 ਹਜ਼ਾਰ ਕਰੋੜ ਦੀ ਪ੍ਰਾਪਰਟੀ ਹੈ, ਉਹ ਅਸੀਂ ਪੰਜਾਬ ਨੂੰ ਲੁੱਟ ਕੇ ਬਣਾਈ ਹੈ। ਦੂਜੀ ਗੱਲ ਇਹ ਕਹਿਣਗੇ ਕਿ ਬੇਅਦਬੀ ਸਾਡੇ ਰਾਜ ਵਿੱਚ ਹੋਈ, ਗੋਲੀ ਚਲਾਉਣ ਦੇ ਆਰਡਰ ਅਸੀਂ ਦਿੱਤੇ। ਇਹ ਵਲਟੋਹੇ ਵਰਗੇ ਕਹਿਣਗੇ ਹਿੱਕ ਥਾਪੜ ਕੇ ਕਿ ਅਸੀਂ ਤੁਹਾਡੇ ਜ਼ਖਮਾਂ ਤੇ ਨੂਣ ਭੁੱਕਣਾ ਆ, ਮਲਮ ਨਹੀਂ ਲਾਉਣੀ। ਤੇ ਤੀਜੀ ਗੱਲ, ਉਹ ਤਾਂ ਬੜੀ ਹੈਰਾਨੀ ਵਾਲੀ ਹੈ, ਸ਼੍ਰੋਮਣੀ ਕਮੇਟੀ ਵਿੱਚੋਂ 338 ਸਰੂਪ ਵੇਚੇ ਗਏ, ਜਿਹੜੇ ਮੁਲਾਜ਼ਮ ਜਾਂ ਉੱਥੋਂ ਦੇ ਮੈਨੇਜਰ ਮੰਨਦੇ ਨੇ ਕਿ ਬੀਬੀ ਜਗੀਰ ਕੌਰ ਦੇ ਕਹਿਣ ਤੇ ਜਾਂ sukhbir badal ਦੇ ਕਹਿਣ ਤੇ ਅਸੀਂ ਇਹ ਸਰੂਪ ਦਿੱਤੇ ਨੇ। ਸ਼੍ਰੋਮਣੀ ਕਮੇਟੀ ਵਿੱਚੋਂ ਉਹ ਸਰੂਪ ਵੇਚੇ ਗਏ। ਉਹ ਤੁਹਾਨੂੰ ਦੱਸ ਕੇ ਜਾਣਗੇ ਕਿ ਅਸੀਂ ਵੇਚੇ ਸੀ, ਜਿਹਦੀ ਬੇਅਦਬੀ ਹੋਈ, ਜਿਹੜੇ ਅੰਗ ਗਲੀਆਂ ਦੇ ਵਿੱਚ ਖਿਲਾਰੇ ਗਏ, ਇਹ ਬਾਦਲ ਤੁਹਾਨੂੰ ਦੱਸ ਕੇ ਜਾਣਗੇ ਜ਼ਖਮਾਂ ਤੇ ਲੂਣ ਭੁੱਕੇ। ਇੱਕ ਹੋਰ ਗੱਲ, ਇੱਕ ਆਊਗਾ ਹਜ਼ਾਰਾਂ ਮੁੰਡਿਆਂ ਨੂੰ ਚਿੱਟੇ ਦੀ ਭੇਟ ਚੜਾਉਣ ਵਾਲਾ ਬਿਕਰਮ ਸਿੰਘ ਮਜੀਠੀਆ, ਨੰਨੀ ਸ਼ਾਹ ਬੀਬਾ ਹਰਸਿਮਰਤ ਕੌਰ ਬਾਦਲ ਦਾ ਛੋਟਾ ਲਾਡਲਾ ਭਰਾ, ਜਿਹਨੇ 5000 ਤੋਂ 10,000 ਕਰੋੜ ਦਾ ਡਰੱਗ ਦਾ ਧੰਦਾ ਕੀਤਾ ਹੈ। ਉਹ ਤੁਹਾਨੂੰ ਦੱਸੂਗਾ ਕਿ ਆਹ ਪਿੰਡ ਵਿੱਚੋਂ ਮੇਰੇ ਕਾਰਨ ਇੰਨੇ ਮੁੰਡੇ ਮਰੇ, ਆਹ ਪਿੰਡ ਵਿੱਚੋਂ ਮੇਰੇ ਚਿੱਟੇ ਦੇ ਕਾਰਨ ਇੰਨੇ ਮੁੰਡੇ ਮਰੇ, ਉਹ ਤੁਹਾਨੂੰ ਦੱਸੂਗਾ। ਤੇ ਹੁਣ ਤੁਸੀਂ ਅੰਦਾਜ਼ਾ ਲਾ ਲਿਓ, ਜਿਹੜੇ ਬੰਦੇ ਹੱਥ ਜੋੜ ਕੇ ਤੁਹਾਡੇ ਘਰਾਂ ਦੇ ਮੂਹਰੇ ਆ ਕੇ ਜੈਕਾਰੇ ਛੱਡਣਗੇ ਨਾ, ਜਿਵੇਂ ਮੈਂ 5000 ਦੇ ਇਕੱਠ ਵਿੱਚ sukhbir badal ਦੇ ਜੁੱਤੀ ਮਾਰੀ ਸੀ ਨਾ, ਤੁਹਾਨੂੰ ਬੇਨਤੀ ਕਰਦਾ, ਜੇ ਪੰਥ ਨੂੰ, ਜੇ ਪੰਜਾਬ ਨੂੰ, ਜੇ ਕੌਮ ਨੂੰ ਬਚਾਉਣਾ ਹੈ ਤਾਂ ਇੱਕ ਜੁੱਤੀ ਨਹੀਂ, ਤੁਸੀਂ ਇੱਕ ਪਰਿਵਾਰ ਦੇ ਵਿੱਚੋਂ 5-7 ਮੈਂਬਰ ਹੋਵੋਗੇ, 2-4 ਜੁੱਤੀਆਂ ਜ਼ਰੂਰ ਇਹਨਾਂ ਦੇ ਮਾਰਿਓ, ਇਹਨਾਂ ਨੂੰ ਸਬਕ ਸਿਖਾਇਓ। ਪਹਿਲੀ ਗੱਲ ਥੋੜ੍ਹਾ ਜਿਹਾ ਸਵਾਲ ਵੀ ਕਰ ਲਿਓ। ਜਦੋਂ ਸਵਾਲ ਕਰੋਗੇ ਉਦੋਂ ਸਵਾਲ ਇਹ ਹੋਊਗਾ, ਜਿਹੜਾ ਡਾਕਟਰ ਦਲਜੀਤ ਸਿੰਘ ਚੀਮਾ ਹੈ ਨਾ, ਉਹ ਕਹਿੰਦਾ ਅਸੀਂ ਪੰਜਾਬ ਦੇ ਵਿੱਚੋਂ 43 ਹਲਕੇ ਚੁਣੇ ਨੇ, 43 ਹਲਕੇ, ਵੀ ਉਹਨਾਂ 43 ਹਲਕਿਆਂ ਦੇ ਵਿੱਚ ਅਸੀਂ ਯਾਤਰਾ ਲੈ ਕੇ ਜਾਵਾਂਗੇ। ਇਹਦਾ ਸੀਕਰੇਟ ਪੁਆਇੰਟ ਪਤਾ ਕੀ ਹੈ? ਮਤਲਬ ਜੇ ਕਿਸੇ ਨਾਲ ਗੱਠਜੋੜ ਕਰਨਗੇ, ਇਹ ਕਾਂਗਰਸ ਨਾਲ ਕਰ ਲੈਣ ਜਾਂ ਝਾੜੂ ਵਾਲਿਆਂ ਨਾਲ ਕਰ ਲੈਣ ਜਾਂ ਬੀਜੇਪੀ ਨਾਲ ਕਰ ਲੈਣ, ਅਗਲੇ ਨੇ ਇਹਨਾਂ ਦੇ ਹਲਕ ਵਿੱਚ ਡੰਡਾ ਦਿੱਤਾ ਹੋਇਆ। ਪਹਿਲਾਂ ਇਹ ਮੁੱਖ ਮੰਤਰੀ ਬਣਾਉਂਦੇ ਸੀ ਨਾ ਆਪਣਾ, ਹੁਣ ਜਿਹਦੇ ਨਾਲ ਵੀ ਗੱਠਜੋੜ ਕਰਨਗੇ ਉਹਨਾਂ ਨੇ 43 ਸੀਟਾਂ ਦੇਣੀਆਂ ਇਹਨਾਂ ਨੂੰ ਤੇ ਬਾਕੀ 117 ਵਿੱਚੋਂ ਆਪ ਰੱਖਣਗੇ। ਜਾਣੀ ਕਿ ਜੇ ਬੀਜੇਪੀ ਨਾਲ ਗੱਠਜੋੜ ਹੋਊ ਤਾਂ ਮੁੱਖ ਮੰਤਰੀ ਬੀਜੇਪੀ ਦਾ ਬਣੂ, ਜੇ ਕਾਂਗਰਸ ਨਾਲ ਗੱਠਜੋੜ ਹੋਊ ਤਾਂ ਮੁੱਖ ਮੰਤਰੀ ਕਾਂਗਰਸ ਦਾ ਬਣੂ, ਜੇ ਝਾੜੂ ਨਾਲ ਗੱਠਜੋੜ ਹੋਊ ਤਾਂ ਮੁੱਖ ਮੰਤਰੀ ਝਾੜੂ ਦਾ ਬਣੂ। ਇਹਨਾਂ ਦਾ ਮੁੱਖ ਮੰਤਰੀ ਨਹੀਂ ਬਣ ਸਕਦਾ। 43 ਹਲਕਿਆਂ ਵਿੱਚ ਯਾਤਰਾ ਇਹ ਤਾਂ ਕਰ ਰਹੇ ਨੇ, ਜਾਣੀ ਕਿ ਇਹ ਰਾਜਨੀਤਿਕ ਪੁਆਇੰਟ ਸੀ। ਤੇ ਬਾਕੀ ਜਿਹੜੀ ਮੈਂ ਗੱਲਬਾਤ ਕਹੀ ਹੈ, ਤੇ ਇਹ ਨਾ ਹਾਰ ਵੀ ਗੱਡੀ ਦੇ ਵਿੱਚ ਆਪਣੇ ਆਪ ਹੀ ਰੱਖ ਲੈਂਦੇ ਆ, ਸਰੋਪਿਆਂ ਦੀ ਗੱਡੀ ਭਰ ਲੈਣੀ ਆ ਸ਼੍ਰੋਮਣੀ ਕਮੇਟੀ ਦੇ ਅੰਦਰ ਦਫ਼ਤਰਾਂ ਵਿੱਚੋਂ ਚੱਕ ਕੇ। ਤੇ ਜਿਹੜਾ ਬੰਦਾ ਭਾਵੇਂ ਸ਼ਰਾਬ ਪੀਂਦਾ, ਭਾਵੇਂ ਫੀਮ ਖਾਂਦਾ, ਭਾਵੇਂ ਸਮੈਕੀ ਹੈ, ਭਾਵੇਂ ਕੋਈ ਡਰੱਗੀ ਹੈ, ਬਸ ਇਹਨਾਂ ਨੂੰ ਦੇਖਣਾ ਨਹੀਂ ਮੂੰਹ 'ਤੇ ਦਾੜ੍ਹੀ ਹੈ, ਸਿਰ 'ਤੇ ਕੇਸ ਨੇ, ਪੱਗ ਹੈਗੀ ਹੈ ਜਾਂ ਨਹੀਂ, ਇਹਨਾਂ ਨੇ ਸਰੋਪਾ ਕੱਢਣਾ ਪੀਲਾ, ਗਲ ਵਿੱਚ ਪਾ ਕੇ ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਆਹ ਕਰਤੂਤ ਕਰਨੀ ਇਹਨਾਂ ਨੇ ਜਿਹੜੀ ਪੰਜਾਬ ਬਚਾਓ ਯਾਤਰਾ ਇਹ ਕੱਢ ਰਹੇ ਨੇ। ਤੇ ਅੱਜ ਦੀ ਇਹ ਪਹਿਲੀ ਵੀਡੀਓ ਹੈ, ਮੈਂ 2 ਦਿਨ ਪਹਿਲਾਂ ਤਾਂ ਬਣਾ ਰਿਹਾ ਕਿਉਂਕਿ ਤੁਹਾਡੇ ਤੱਕ ਇਹ ਵੀਡੀਓ ਪਹੁੰਚ ਜੇ, ਤੁਸੀਂ ਮੈਂ ਜਿਹੜੀਆਂ ਗੱਲਾਂ ਕਹੀਆਂ ਨੇ ਤੁਸੀਂ ਇਹਨਾਂ ਨੂੰ ਸਵਾਲ ਕਰੋ। ਤੇ ਜਿਵੇਂ sukhbir badal stage 'ਤੇ ਖੜ੍ਹ ਕੇ ਵੱਡੇ ਵੱਡੇ ਗੱਪ ਮਾਰਦਾ ਹੁੰਦਾ ਤੇ ਉਹ ਹਲੇ ਰਾਜਨੀਤਿਕ ਗੱਪ ਨੇ, ਉਹ ਮੈਂ ਦੂਜੀ ਵੀਡੀਓ ਵਿੱਚ ਲੈ ਕੇ ਆਉਣੇ ਨੇ। ਤੇ ਅੱਜ ਦੀ ਵੀਡੀਓ ਇੰਨੀ ਹੈ, ਤੇ ਚੰਗੀ ਤਰ੍ਹਾਂ ਜੁੱਤੀਆਂ ਦਾ ਹਾਰ ਇਹਨਾਂ ਦੇ ਪਾ ਕੇ ਤੋਰਿਓ, ਪਤਾ ਲੱਗੇ ਕਿ ਕੌਮ ਨਾਲ, ਪੰਜਾਬ ਨਾਲ, ਪੰਜਾਬ ਦੇ ਲੋਕਾਂ ਦੇ ਨਾਲ ਧਰੋਹ ਕਿੱਦਾਂ ਕਮਾਇਆ ਜਾਂਦਾ, ਪੰਜਾਬ ਨੂੰ ਕਿੱਦਾਂ ਬਰਬਾਦ ਕੀਤਾ। ਇਹ ਹੁਣ ਤੁਹਾਡੇ 'ਤੇ ਡਿਪੈਂਡ ਹੈ ਕਿਵੇਂ ਸਨਮਾਨ ਬਾਦਲਾਂ ਦਾ ਤੇ ਸ਼੍ਰੋਮਣੀ ਅਕਾਲੀ ਦਲ ਨੀਲੀਆਂ ਪੱਗਾਂ ਵਾਲਿਆਂ ਦਾ ਤੁਸੀਂ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।